ਆਹ ਲਿਖਿਆ Goldsouk, ਸੂਕ ਮਤਲਬ ਬਾਜ਼ਾਰ ਤੇ ਸੋਨੇ ਦਾ ਬਾਜ਼ਾਰ, ਤੇ ਆਹ ਐਂਟਰੀ ਹੈ। ਯੂਸਫ ਭਾਈ ਦੇ ਜਾਣਾ, ਯੂਸਫ ਭਾਈ ਫੇਮਸ ਆ ਕਹਿੰਦੇ ਦੁਬਈ ਦਾ ਜਿਹੜਾ ਯੂਸਫ ਭਾਈ ਆ, ਸਾਰੇ ਇਹਦੇ ਹੀ ਆ ਭਰਾਵਾ। ਪੈਂਹਠ ਕਿਲੋ ਦੀ ਮੁੰਦੀ ਹੈ ਕਹਿੰਦੇ, ਤੇ ਦੁਨੀਆ ਦਾ ਜਿਹੜਾ ਜੀਨੀਅਸ ਵਰਲਡ ਆਫ ਰਿਕਾਰਡ ਮਿਲਿਆ ਵਾ ਇਹਨੂੰ ਕਿ ਦੁਨੀਆ ਦੀ ਸਭ ਤੋਂ ਵੱਡੀ ਮੁੰਦੀ ਹੈ। ਆ ਮੈਨੂੰ ਲੱਗਦਾ ਹੀਰੇ ਹੂਰੇ ਲਾਏ ਆ ਇਹ ਚ, ਕਮਾਲ ਆ ਯਾਰ। ਆਹ ਜਿਹੜੀ ਇਮਾਰਤ ਆ ਟੋਇਟਾ ਵਾਲਿਆਂ ਦੀ, ਦੱਸਦੇ ਆ ਵੀ ਦੁਬਈ ਦੀ ਸਭ ਤੋਂ ਪੁਰਾਣੀ ਇਮਾਰਤ ਆ ਇਹ। ਸਭ ਤੋਂ ਪਹਿਲਾਂ ਦੁਬਈ 'ਚ ਜਿਹੜੀ ਆ ਆਹ ਇਮਾਰਤ ਬਣੀ ਹੈ, ਫੇਰ ਜਾ ਕੇ ਜਿਹੜੀਆਂ ਹੁਣ ਤੁਸੀਂ ਵੱਡੀਆਂ ਵੱਡੀਆਂ ਇਮਾਰਤਾਂ ਦੇਖਦੇ ਆ ਉਹ ਬਣੀਆਂ ਨੇ। ਟੋ ਕਮਲਜੀਤ ਤਾਂ ਕੱਟਤਾ ਘਰ ਗੱਲ।
ਕਮਲ ਨਹੀਂ ਆਇਆ। ਵੀਰੇ, ਮੈਂ ਵੀ ਪਾਕਿਸਤਾਨੀ ਹਾਂ।
ਹਾਂ ਹਾਂ, ਉਹ ਲੈ ਇਹਦਾ ਅਲ ਖੇਫ ਕੈਫੇਟੇਰੀਆ ਤੇ ਬਾਜ਼ਾਰ। ਹੁਣ ਅਸੀਂ ਪੁੱਜੇ ਹਾਂ Goldsouk.
ਨਿਊ
ਕਿਆ ਕਹਿੰਦਾ ਕਮਲਜੀਤ, ਕੀ ਚੀਜ਼ ਹੈ?
Bangles, chain, bracelet, zero making.
ਨਾ ਨਾ ਬਈ, ਧੰਨਵਾਦ। ਤੇ ਆ ਬਈ ਉਹੀ Goldsouk, ਸੋਨੇ ਦਾ ਬਾਜ਼ਾਰ, ਤੇ ਹੁਣ ਇੱਥੇ ਆਏ ਆ ਗੇੜਾ ਕੱਢਣ ਦੇ ਲਈ। ਹਾਂ, ਗਰਮ ਹੋਇਆ ਪਿਆ। ਤੇ ਨਾਲ ਕੌਣ ਆ ਆਪਣਾ? ਕਮਲਜੀਤ ਮਾਨ ਵੀਰੇ, ਸਤਿ ਸ਼੍ਰੀ ਅਕਾਲ। ਤੇ ਨਾਲ ਗੁਰਜਿੰਦਰ ਮਾਨ ਵੀਰੇ, ਸਤਿ ਸ੍ਰੀ ਅਕਾਲ।
ਖਾਣੀ ਖੁੱਲਿਆ ਕਰਕੇ।
ਅੱਖਾਂ ਨਹੀਂ ਖੁੱਲਦੀਆਂ, ਐਨਕਾਂ ਭੁੱਲ ਗਿਆ। ਤੇ ਆਹ ਸਾਹਮਣੇ ਆਹ ਨਵਾਂ ਉਦਘਾਟਨ ਹੋਇਆ ਲੱਗਦਾ ਮੈਨੂੰ ਦੁਕਾਨ ਦਾ।
ਮਲਵਾਰ।
ਕਿਹੜੀ ਆ?
ਮਾਲਾਬਾਰ।
ਮਾਲਾਬਾਰ ਗੋਲਡ ਐਂਡ ਡਾਇਮੰਡ। ਇਹਨਾਂ ਨੇ ਰੈੱਡ ਕਾਰਪੇਟ ਵਿਛਾਇਆ, ਮੈਨੂੰ ਲੱਗਦਾ ਹਜੇ ਅੱਜ ਹੀ ਉਦਘਾਟਨ ਕਰਕੇ ਹਟੇ ਆ। ਤੇ ਲਾਏ ਝੰਡੇ, ਤੇ ਆ ਸਾਰਾ ਬਾਜ਼ਾਰ ਜਿਹੜਾ ਉਹੀ ਸੁਨਿਆਰਿਆਂ ਦੀਆਂ ਦੁਕਾਨਾਂ, ਸਾਰੇ ਬਾਜ਼ਾਰ ਨੂੰ ਕਹਿੰਦੇ ਆ Goldsouk. ਤੇ ਆ ਸਾਰਾ ਬਾਜ਼ਾਰ ਵੀ ਇਹਨੂੰ ਖੜ ਕੇ ਘੁੰਮ ਕੇ ਦੇਖੀਏ ਤਾਂ ਜਿੰਨੀਆਂ ਦੁਕਾਨਾਂ ਸਾਰੀਆਂ ਗੋਲਡ ਦੀਆਂ, ਕਿਸੇ ਨੇ ਗਹਿਣੇ ਰੱਖੇ ਆ, ਵੇਚਦੇ ਆ ਤੇ ਇੱਥੋਂ ਲੈ ਕੇ ਜਾਂਦੇ ਜਿੰਨੇ ਆਉਂਦੇ ਆ ਬੰਦੇ।
ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਦੁਬਈ ਦਾ ਸਫ਼ਰ ਚੱਲਦਾ ਪਿਆ ਅਰਬ ਦਾ, ਤੇ ਹੁਣ ਘੁੰਮਦੇ ਘੁਮਾਉਂਦੇ ਪੁੱਜੇ ਹਾਂ ਆਪਾਂ Goldsouk, ਸੋਨੇ ਦਾ ਬਾਜ਼ਾਰ, ਜਿਹੜਾ ਇੱਥੋਂ ਦਾ ਇੱਕ ਆ ਖਾਸ ਸੀਗਾ ਜਗ੍ਹਾ ਜਿੱਥੋਂ ਲੋਕੀ ਆਉਂਦੇ ਆ, ਸੋਨਾ ਖਰੀਦਦੇ ਆ, ਇੰਡੀਆ ਲੈ ਕੇ ਜਾਂਦੇ ਆ ਆਪਣੇ ਪਰਿਵਾਰਾਂ ਲਈ। ਕਹਿੰਦੇ ਆ ਰੇਟ ਦਾ ਫਰਕ ਆ ਤੇ ਕੁਆਲਿਟੀ ਦਾ ਫਰਕ ਆ। ਤੇ ਹੁਣ ਘੁੰਮਦੇ ਘੁਮਾਉਂਦੇ ਅਸੀਂ ਪੁੱਜੇ ਆ Goldsouk, ਤੇ ਦੇਖਦੇ ਆ ਤੇ ਕਿੰਨਾ ਰੇਟ ਹੈ, ਕੀ ਫਰਕ ਹੈ, ਤੇ ਉਹ ਸਾਰਾ ਕੁਝ ਦਿਖਾਉਂਦੇ ਆ ਤੁਹਾਨੂੰ ਵੀ। ਅੱਜ ਜੁੰਮਾ ਹੋਣੇ ਕਰਕੇ ਤੇ ਸਮਾਂ ਦੁਪਹਿਰ ਦਾ ਤਿੰਨ, ਸਾਢੇ ਤਿੰਨ ਵਜੇ ਦਾ, ਤਾਂ ਕਰਕੇ ਇੱਥੇ ਜਿਹੜਾ ਅੱਜ ਦੁਕਾਨਾਂ ਥੋੜ੍ਹੀਆਂ ਬੰਦ ਨੇ ਤੇ ਖਲਕਤ ਘੱਟ ਹੈ, ਕਿਉਂਕਿ ਨਮਾਜ਼ ਦਾ ਸਮਾਂ ਹੋਇਆ ਤੇ ਨਮਾਜ਼ ਪੜ੍ਹਨ ਚੱਲ ਜਾਂਦੀ ਹੈ ਖਲਕਤ। ਤੇ ਹੁਣ ਦੁਕਾਨਾਂ ਲੱਭੀ ਜਾਂਦੇ ਆ, ਕੁਛ ਕੁ ਦੁਕਾਨਾਂ ਜਿਹੜੇ ਆ ਜਿੰਦੇ ਲੱਗੇ ਆ। ਆ ਸਾਰਾ ਬਾਜ਼ਾਰ ਲਾ ਲਓ ਵੀ ਆ ਸੋਨਿਆਂ ਵਾਲਾ ਹੀ ਹੈ। ਇੱਥੇ ਜਿਹੜੇ ਬੰਦੇ ਨੂੰ ਦੁਕਾਨਾਂ ਪਤਾ ਹੈ ਉਹ ਉੱਥੋਂ ਜਾਂਦੇ ਆ ਤੇ ਲੈ ਕੇ ਆਉਂਦੇ ਆ।
ਹਾਏ, ਇਹ ਹੈ Goldsouk. ਆਹ ਲਿਖਿਆ Goldsouk, ਸੂਕ ਮਤਲਬ ਬਾਜ਼ਾਰ ਤੇ ਸੋਨੇ ਦਾ ਬਾਜ਼ਾਰ। ਤੇ ਆਹ ਐਂਟਰੀ ਹੈ, ਆਹ ਵੱਡੇ ਗੇਟ ਚੋਂ ਐਂਟਰੀ ਹੁੰਦੀ ਆ। ਤੇ ਹਾਂ ਬਈ, ਆਹ ਬਣਿਆ ਮਾਹੌਲ, ਇਹ ਬਣਿਆ ਮਾਹੌਲ।
ਬਣਿਆ।
ਤੇ ਆਹ ਸ਼ੈੱਡ ਪਈ ਹੈ ਤੇ ਆਲੇ ਦੁਆਲੇ ਜਿੰਨੀਆਂ ਦੁਕਾਨਾਂ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਸੋਨੇ ਦੀਆਂ ਨੇ, ਸੋਨਾ ਚਾਂਦੀ ਗਹਿਣੇ, ਕਿਆ ਬਾਤ ਹੈ। ਤੇ ਇੱਧਰ ਕੀ ਹੈ? ਕੀ ਹੈ ਕਮਲ ਜੀ ਦਾ
ਆਹੋ,
ਹੈ?
ਕਿਆ
Goldsouk
ਆਹ ਕਿੱਦਾਂ
ਪੈਨੀ ਸੋਵੇਨੀਅਰ। ਇਹ ਕੀ ਚੀਜ਼ ਹੈ?
ਪਤਾ ਨਹੀਂ, ਅਸੀਂ ਦੇਖਣ ਲੱਗੇ, ਅਸੀਂ ਵੀ ਦੇਖਣ ਲੱਗੇ।
ਦਸ ਏੜੀ ਪਾਓ ਕਹਿੰਦੇ ਤੇ ਉਹ ਪੈਨੀ ਹੈ। ਅੱਛਾ, ਕੱਢ ਦਸ ਰੁਪਏ ਪਾ ਕੇ ਦੇਖੀਏ। ਲੈ ਬਈ, ਹੁਣ ਕਮਲ ਜੀ ਨੇ ਦਸ ਰੁਪਏ ਪਾਏ ਆ ਤੇ ਹੁਣ ਦੇਖਦੇ ਆ ਕਿ ਕਿਆ ਨਿਕਲਦਾ ਇਹ ਚੋਂ। ਡਿਜ਼ਾਈਨ Select ਕਰੋ।
ਚੂਜ਼ your design. ਕਿੱਥੋਂ ਆਓ? ਇੱਥੋਂ ਇੱਥੋਂ ਹੋਣਾ। ਇਹ ਦੇ ਡਿਜ਼ਾਈਨ ਕਿਆ, ਕਿਹੜਾ ਲੈਣਾ? ਦੁਬਈ ਫਰੇਮ ਲੈਣਾ, ਇਹ ਲੈਣਾ, ਕਿਆ ਕੇਤਲੀ ਲੈ ਜਿਹੜੀ ਮੇਨ ਹੁੰਦੀ।
ਉਹ ਕਹਿੰਦੇ ਕਾਰਡ ਸਿਲੈਕਟ ਕਰੋ, ਕਹਿੰਦੇ ਕਾਰਡ ਕਰੋ ਤਿੰਨ ਸੈਕਿੰਡ ਲਈ।
ਉਹ ਰੁਕਦਾ ਬਾਬਾ, ਹੋਰ ਅੱਗੇ ਕਰ। ਬਸ ਇੱਥੇ ਟਕਾ, ਤਿੰਨ ਸਕਿੰਟ।
ਹਾਂ, ਕਹਿੰਦੇ ਘੁਮਾਓ, ਟਰਨ ਦਾ ਵੀਲ। ਹਾਂ, ਘੁਮਾਈ ਜਾਓ, ਘੁਮਾਈ ਜਾਓ। ਇਹ ਕਰ, ਯਾ do you did it.
ਬਸ ਬਸ
ਤੇ ਆ ਆਪਾਂ ਕਰਕੇ ਦਿਖਾ ਦਿੱਤਾ। ਯੈਸ, ਇਹ ਕੀ ਹੈ? ਸੁਵੀਨੀਅਰ ਹੈ, ਦਸ ਰੁਪਏ ਦਾ ਦਿੱਤਾ ਇਹਨਾਂ ਨੇ ਵੀ ਦੁਬਈ ਫਰੇਮ ਦਾ।
ਬਾਬਾ, ਤੇਰੇ ਵਾਸਤੇ ਲੈ।
ਚਲੋ ਧੰਨਵਾਦ। ਤੇ ਕੜੀ ਮੁਸ਼ੱਕਤ ਤੋਂ ਬਾਅਦ ਆਪਾਂ ਜਿਹੜੀ ਚੀਜ਼ ਹਾਸਲ ਕੀਤੀ ਹੈ, ਦੁਬਈ ਫਰੇਮ ਦਾ ਸੁਵੀਨੀਅਰ। ਤੇ ਆ ਸਾਰਾ ਬਾਜ਼ਾਰ ਸੋਨੇ ਵਾਲਾ, ਥਾਂ ਥਾਂ ਤੇ ਲੱਗੇ ਕੈਮਰੇ ਤੇ ਪੱਖੇ। ਸੋਨੇ ਦੇ ਬਾਜ਼ਾਰ 'ਚ ਘੁੰਮਦੇ ਤੇ ਸੋਨੇ ਦੇ ਬਾਜ਼ਾਰ ਦੇ ਬਾਹਰ ਨਾ ਇੱਕ ਆਹ ਰੱਖੀ ਹੋਈ, ਬਾਹਰ ਤਾਂ ਕਾਹਨੂੰ ਚੱਲਣ, ਦੁਕਾਨ ਦੇ ਅੰਦਰ ਹੀ ਹੈ, ਪਰ ਬਾਹਰਲੇ ਪਾਸੇ ਨੂੰ ਮੂੰਹ ਕਰਕੇ ਆ ਇੱਕ ਮੂੰਦੀ ਪਈ ਹੈ। ਇਹ ਮੁੰਦੀ ਬਾਰੇ ਲਿਖਿਆ ਹੋਇਆ ਵੀ ਕਹਿੰਦੇ ਜੀਨੀਅਸ ਵਰਲਡ ਰਿਕਾਰਡ 'ਚ ਇਹਦਾ ਨਾਮ ਦਰਜ ਹੈ। ਇਹ ਕਿੰਨੇ ਦੀ ਹੈ? ਮਾਊਂਟੇਨ ਵਿਦ ਪੰਜ ਪੁਆਇੰਟ ਸਤਾਰਾਂ ਕਿਲੋ, ਪੰਜ ਪੁਆਇੰਟ ਸਤਾਰਾਂ ਕੇ ਜੀ ਦਾ ਉਹ ਹੈ। Stones from signature Middle East and set on fifty eight point six eight six, ਅਠਵੰਜਾ point ਛੇ ਸੌ ਛਿਆਸੀ ਕੇ ਜੀ, ਇੱਕੀ ਕੈਰਟ ਦੀ ਗੋਲਡ ਰਿੰਗ ਹੈ। ਤੇ ਟੋਟਲ weight ਕਿੰਨਾ ਸ਼ੋ ਹੋ ਜਾਂਦਾ ਇਹਦਾ? ਤਰੇਹਠ ਕਿਲੋ। ਬੱਲੇ, ਤਰੇਹਠ ਕਿਲੋ ਦੀ ਮੁੰਦੀ ਹੈ ਕਹਿੰਦੇ। ਤੇ ਦੁਨੀਆ ਦਾ ਜਿਹੜਾ ਜੀਨੀਅਸ ਵਰਲਡ ਆਫ ਰਿਕਾਰਡ ਮਿਲਿਆ ਵਾ ਇਹਨੂੰ ਕਿ ਦੁਨੀਆ ਦੀ ਸਭ ਤੋਂ ਵੱਡੀ ਮੁੰਦੀ ਹੈ। ਆ ਮੈਨੂੰ ਲੱਗਦਾ ਹੀਰੇ ਹੂਰੇ ਲਾਏ ਆ ਇਹ ਚ, ਕਮਾਲ ਹੈ ਯਾਰ। ਆਹ ਦੁਕਾਨ ਵਾਲਿਆਂ ਕੋਲ ਪਈ ਆ। ਕਿਹੜੇ ਆ ਇਹ? ਹੈ ਵੀ ਨਿਜ਼ਾਮਤ ਤਾਇਵਾ। ਆ ਇੱਥੇ ਬਾਜ਼ਾਰ ਦੀਆਂ ਰੌਣਕਾਂ ਤੇ ਨਵੀਆਂ ਨਵੀਆਂ ਚੀਜ਼ਾਂ ਵਿੱਚ ਆ। ਬਾਈ ਜੂਸ ਵਾਲੇ ਖੜੇ ਆ ਤੇ ਆਹ ਸਾਰਾ ਬਾਜ਼ਾਰ ਆ।
ਆਹ ਸੋਨੇ ਦੇ ਲਿਬਾਸ ਇੱਥੇ ਹੈ ਹੀ ਬਈ, ਸਾਰਾ ਕੁਝ ਸੋਹਣਾ ਹੀ ਸੋਹਣਾ। ਐਵੇਂ ਨਹੀਂ ਕਹਿੰਦੇ ਵੀ ਦੁਬਈ ਦਾ ਸੋਨਾ ਜਿਹੜਾ ਪਿਓਰ ਆ, ਪਰ ਬੰਦਾ ਉਹੀ ਲਵੇ ਜਿਹੜੇ ਨੂੰ ਇੱਥੇ ਦੀ ਪਰਖ ਆ, ਨਹੀਂ ਵਰਨਾ ਇਹ ਵੀ ਜਿੱਦਾਂ ਸਾਡੇ ਲੁਧਿਆਣੇ ਖਿੱਚਦੇ ਆ ਨਾ ਦੁਕਾਨਾਂ ਵਾਲੇ ਵੀ ਕੱਪੜਾ ਸਾਡੇ ਤੋਂ ਲੈ ਲਓ, ਐਦਾਂ ਦਾ ਇਹ ਸੋਨੇ ਨੂੰ ਖਿੱਚਦੇ ਵੀ ਹਾਂ ਵੀ ਸਾਡੇ ਤੋਂ ਲੈ ਲਓ। ਬੈਠੇ ਅਰਬੀ ਬਾਈ ਹੋਣੀ ਮਾਰਦੇ ਗੱਲਾਂ। ਕਮਲ ਜੀ, ਰੇਟ ਦਾ ਕਿੰਨਾ ਕੁ ਫਰਕ ਹੈ? ਅੱਜ ਕਿਆ ਰੇਟ ਚੱਲਦਾ ਪਿਆ ਦੱਸ ਮੈਨੂੰ।
ਤਿੰਨ ਸੌ ਚੌਂਹਠ ਆ ਦੁਬਈ ਕੈਰੇਟ।
ਕਿੰਨਾ?
ਤਿੰਨ ਸੌ ਚੌਂਹਠ।
ਇੱਧਰ ਦੇਖ ਕੇ ਬੋਲ ਮਾੜਾ ਕੈਮਰੇ ਵੱਲ। ਤਿੰਨ ਸੌ ਚੌਂਹਠ। ਤੇ ਇੰਡੀਆ ਦਾ ਕਿੰਨਾ ਬਣ ਗਿਆ?
ਪਤਾ ਨਹੀਂ, ਸਤਾਸੀ ਹਜ਼ਾਰ ਸ਼ਾਇਦ।
ਸਤਾਸੀ ਹਜ਼ਾਰ। ਤੇ ਇੰਡੀਆ 'ਚ ਕਿੰਨਾ ਚੱਲਦਾ ਪਿਆ? ਤਰਾਨਵੇਂ ਸ਼ਾਇਦ, ਹੈ ਨਾ?
ਹੂੰ, ਸ਼ਾਇਦ ਹੋ ਸਕਦਾ।
ਤਾਂ ਪੂਰਾ ਲਾ ਲਓ ਛੇ ਸੱਤ ਹਜ਼ਾਰ ਦਾ ਇੰਡੀਆ ਨਾਲੋਂ ਫਰਕ ਹੈ, ਹੈ ਨਾ?
ਹੂੰ।
ਤੇ ਫਰਕ ਕਾਹਤੇ ਹੁੰਦਾ ਹੈ ਇੰਨਾ?
ਪਤਾ ਨਹੀਂ।
ਇਹ ਕਿਆ ਚੱਕਰ ਹੈ?
ਪਤਾ ਨਹੀਂ, ਪੁੱਛਣਾ ਪੈਣਾ ਕਿਸੇ ਨੂੰ।
ਹੈ ਨਹੀਂ ਪਤਾ ਇਹਨੂੰ। ਸੁੱਖੇ ਵਾਲਾ ਕਹਿੰਦਾ ਮੈਨੂੰ ਨਹੀਂ ਪਤਾ ਹੈਗਾ।
ਇਹ ਉਹ ਨਹੀਂ ਮੈਨੂੰ ਪਤਾ।
ਹਾਂ, ਉਹ ਹਿਸਾਬ ਹੀ ਦਾ ਹੈ। ਤੇ ਇਹਨਾਂ ਨੂੰ ਇੰਨਾ ਪਤਾ ਵੀ ਆਹ ਸਸਤਾ ਹੈ, ਪੰਜ ਸੱਤ ਹਜ਼ਾਰ ਦਾ ਫਰਕ ਆ, ਹੋਰ ਕੁਝ ਨਹੀਂ ਪਤਾ ਹੈਗਾ।
ਪੰਜ।
ਸੋਨੇ ਦੇ ਹਾਰ, ਚੈਨੀਆਂ ਤੇ ਇੱਧਰ ਟੋਪਸ। ਮਾਲਾਬਾਰ, ਮਾਲਾਬਾਰ ਵੀ ਇੰਡੀਆ ਦੀ ਫਰੈਂਚਾਈਜ਼ ਹੈ ਨਾ?
ਇਹ ਹੁੰਦਾ ਨਿਆਣੇ ਦਾ। ਹਾਂ।
ਹਾਂ, ਇੰਡੀਆ ਦੀ ਫਰੈਂਚਾਈਜ਼ੀ ਹੈ ਇਹ।
ਕਿਦਾਂ
ਇੱਥੇ ਵੀ ਇਹਨਾਂ ਦਾ ਕੰਮ ਛਾਇਆ ਪਿਆ।
ਦੰਦ ਨਹੀਂ ਹੁੰਦੇ।
ਹੂੰ ਚਮਕਾਰੇ ਮਾਰਦਾ ਸੋਨਾ। ਗੋਲਡ ਬਾਜ਼ਾਰ 'ਚ ਘੁੰਮ ਰਹੇ ਆ, ਏਸੀ 'ਚ ਵੜਦੇ ਆ, ਏਸੀ 'ਚ ਦੁਬਾਰਾ ਨਿਕਲਦੇ ਆ। ਉਹਨੇ ਜ਼ੁਕਾਮ ਕਰਤਾ, ਏਸੀ ਇਹਨਾਂ ਦੇ ਤੇਜ਼ ਬੜੇ ਕੀਤੇ ਆ, ਬਾਹਰ ਨਿਕਲੀਏ ਤਾਂ ਇੱਕਦਮ ਚ ਐਡੀ ਗਰਮੀ ਹੋ ਜਾਂਦੀ ਹੈ, ਬੁਰਾ ਹਾਲ ਹੋ ਜਾਂਦਾ ਬਈ। ਤੇ ਦੇਖੀ ਜਾਂਦੇ ਆ Goldsouk ਦੀਆਂ ਰੌਣਕਾਂ। ਸੂਕ ਮਤਲਬ ਅਰਬੀ ਚ ਸੂਕ ਕਹਿੰਦੇ ਆ ਬਾਜ਼ਾਰ ਨੂੰ, ਸੂਕ, Goldsouk.
ਨਹੀਂ ਪੀਣਾ ਗਰਮੀ ਵਿੱਚ ਚਾय ਪੀਣੀ ਕਿੱਧਰ ਜਾਣਾ?
Goldsouk 'ਚ ਸ਼ਾਮ ਦੇ ਗੇੜੇ ਕੱਢੀ ਜਾਂਦੇ ਆ, ਦੁਪਹਿਰ ਦੇ ਆਏ ਆ ਤੇ ਸ਼ਾਮ ਪੈ ਗਈ ਆ। ਦਾਨਿਸ਼ ਦਾ ਜਵੈਲਰ, ਇਹਨੇ ਕੁਰਸੀਆਂ, ਸੋਫੇ, ਗੱਡੀਆਂ ਬਣਾ ਬਣਾ ਬਾਹਰ ਰੱਖੀਆਂ ਨੇ। ਤੇ ਹੁਣ ਮਾਹੌਲ ਸ਼ਾਮ ਦਾ, ਢਲਦਾ ਸੂਰਜ ਚਾਂਦੀ ਵਾਰ ਦਾ ਤੇ ਚੰਗਾ ਆ। ਬਾਈ ਦੇ ਗੱਡੀ ਘੈਂਟ ਆ ਯਾਰ।
ਦੱਸੋ, ਬੋਲੋ ਹੁਣ। ਆਪੇ ਕਹਿੰਦੇ ਕੈਮਰਾ ਖੋਲ ਕੇ ਖੜ ਜਾਣਾ, ਕਹਿੰਦਾ ਬਸ ਜਿਹੜਾ ਕੋਈ ਬੰਦਾ ਬੋਲੇ। ਤੇ ਕਮਲਜੀਤ ਨੇ ਕਰ ਲਈ ਸ਼ੋਪਿੰਗ ਬਈ। ਕਹਿੰਦਾ ਵੀ ਪਿੰਡ ਵਾਲਿਆਂ ਨੂੰ, ਬਸ ਘਰਦਿਆਂ ਨੂੰ ਸੋਨਾ ਭੇਜਣਾ, ਜਾ ਕੇ ਕਹਿ ਦੀ ਮੇਰੇ ਪੁੱਤ ਨੇ ਮੈਨੂੰ ਪੈਸੇ ਭੇਜੇ, ਕਿ ਮਾਏ ਤੇਰਾ ਪੁੱਤ ਕਮਾਊ ਹੋ ਗਿਆ ਏ। ਕਿਹੜਾ ਗਾਣਾ ਸੀ ਓਏ? ਬੇਬੇ ਤੇਰਾ ਪੁੱਤ ਨਿਕੰਮਾ ਹੁਣ ਬਾਹਲਾ ਕਮਾਊ ਹੋ ਗਿਆ, ਹੁਣ ਕਾਹਨੂੰ ਲਾਇਆ ਏ? ਕਹਿੰਦਾ ਬੇਬੇ ਟੈਨਸ਼ਨ ਨਹੀਂ ਲੈਣੀ। ਹੈਂ, ਬੋਲਦਾ ਨਹੀਂ ਹੈ ਯਾਰ ਮੁੰਡਾ, ਕਮਾਈਆਂ ਕਰਦਾ ਹੁਣ ਵਿੱਚ ਵਿਦੇਸ਼ਾਂ ਆ ਕੇ ਕਰੇ ਕਮਾਈਆਂ।
ਉਹ ਕੰਬੂ ਵਰਗੀ ਹੈ।
ਇੱਥੇ ਦੀ ਸੋਨੇ ਦੀ ਗੱਲ ਕਰੀਏ ਤਾਂ ਜਿਹੜਾ Punjab ਨਾਲੋਂ, ਭਾਰਤ ਨਾਲੋਂ ਰੇਟ ਦਾ ਘੱਟ ਆ। ਰੇਟ ਘੱਟ ਕਿੱਦਾਂ? ਸਾਡੇ ਜਿਹੜੀ ਮੇਕਿੰਗ ਲੱਗਦੀ ਹੈ, ਜੀ ਐਸ ਟੀ ਲੱਗਦੀ ਹੈ ਜਾਂ ਪੋਲਿਸ਼ਿੰਗ ਲੱਗਦੀ ਹੈ, ਜਿਹੜੇ ਉਹਦੇ ਚਾਰਜਿਸ ਹੈ ਉਹ ਇੱਥੇ ਨਹੀਂ ਹੈਗੇ। ਮੇਨ ਸਾਡੇ ਉਹਨਾਂ ਦੇ ਵੱਧ ਆ, ਸੱਤ ਅੱਠ ਹਜ਼ਾਰ ਦਾ ਜਿਹੜਾ ਤੋਲੇ ਪਿੱਛੇ ਫਰਕ ਪੈ ਜਾਂਦਾ, ਤੇ ਉਹ ਸੱਤ ਅੱਠ ਹਜ਼ਾਰ ਜਿਹੜਾ ਉਹ ਉਹੀ ਜਿਹੜਾ ਵੱਧ ਜਾਂਦਾ, ਉਹਦੇ ਅੱਗੇ ਮੁੜ ਕੇ ਪੋਲਿਸ਼ਿੰਗ ਦਾ ਅਲੱਗ ਲੱਗ ਜਾਂਦਾ, ਮੇਕਿੰਗ ਦਾ ਅਲੱਗ ਲੱਗ ਜਾਂਦਾ ਤੇ ਜੀ ਐਸ ਟੀ ਦਾ ਅਲੱਗ। ਤਾਂ ਇਹਦੇ ਕਰਕੇ ਲੋਕੀ ਜਿਹੜੇ ਆ ਇੱਥੇ ਜ਼ਿਆਦਾ ਆਉਂਦੇ ਆ ਦੁਬਈ ਤੋਂ ਜਾਂ ਹੋਰ ਜਿਹੜੀਆਂ ਅਰਬ ਕੰਟਰੀਆਂ, ਇੱਥੋਂ ਸੋਨਾ ਲੈ ਕੇ ਜਾਂਦੇ, ਕਿਉਂਕਿ ਇੱਥੇ ਜੀ ਐਸ ਟੀ ਨਹੀਂ ਲੱਗਦੀ, ਪੋਲਿਸ਼ਿੰਗ ਨਹੀਂ ਲੱਗਦੀ, ਇੱਥੇ ਮੇਕਿੰਗ ਨਹੀਂ ਲੱਗਦੀ। ਤੇ ਇੱਥੋਂ ਚੱਕਦੇ ਆ ਸਮਾਨ ਤੇ ਲੈ ਕੇ ਵੈਟ ਲੱਗਦਾ ਹੈ, ਤੇ ਵੈਟ ਵੀ ਜਾ ਕੇ ਏਅਰਪੋਰਟ ਦੇ ਉੱਤੇ ਰਿਟਰਨ ਹੋ ਜਾਂਦਾ, ਤੇ ਜਾਇਜ਼ ਰੇਟ ਦੇ ਵਿੱਚ ਜਿਹੜਾ ਇੱਥੋਂ ਸਮਾਨ ਮਿਲ ਜਾਂਦਾ ਸੋਨਾ। ਇਹਦੇ ਕਰਕੇ ਲੋਕੀ ਜਿਹੜੇ ਆ ਦੁਬਈ ਨੂੰ ਪ੍ਰੈਫਰ ਕਰਦੇ ਆ। ਇੱਦਾਂ ਹੀ ਆ ਲਵਲੀ ਸਿਆਂ, ਉਹ ਕਿਆ ਕਮਲਜੀਤ ਸਿਆਂ
ਉਹ ਦੇਖੀ ਤੂੰ ਦੇਖੀ ਦੇਖੀ।
ਨਾਲ ਆਪਣੇ ਮਾਨ ਸਾਹਿਬ ਆ ਮੁੱਛ ਤੇਰੀ ਬਈ, ਨਾਲ ਕਮਲਜੀਤ ਮਾਨ। ਤੇ ਕਮਲਜੀਤ ਮਾਨ ਨੇ ਸ਼ੋਪਿੰਗ ਤਗੜੀ ਕਰ ਲਈ ਅੱਜ।
ਮੈਂ ਨਹੀਂ ਕੀਤੀ ਝੂਠ, ਜਿਹੜੇ ਝੂਠੀ ਚੱਲੇ ਉਹ ਨਹੀਂ ਕੀਤੀ।
ਤੇ ਕਹਿੰਦਾ ਤਾਂ ਬਸ ਤੇ ਇਹੋ ਜਿਹਾ ਮਾਹੌਲ ਹੈ, ਤੁਹਾਨੂੰ ਚਾਹ ਪਾਣੀ ਛਕ ਲਈਏ ਕੁਝ ਆਪਾਂ।
ਭੇਜਿਆ ਤਾਂ ਐਂ ਹੀ ਆ। ਇਹਨੂੰ ਕਹਿੰਦੇ ਹਨ ਸਟ੍ਰਾਬੇਰੀ ਮੈਜੀਟੋ।
ਇਹ ਕਿਆ ਮੰਗਵਾਇਆ? ਕਿਆ ਹੈ?
Strawberry strawberry mojito.
ਕਰ ਗੱਲ। ਇਹ ਹੈ ਸ਼ੇਖਾਂ ਵਾਲੀ ਫੀਲਿੰਗ ਪੂਰੀ ਲੈਂਦਾ ਕਿ ਨਹੀਂ?
ਤੇ ਕਾਲੇ ਦਾ
ਦੁਬਈ ਵਾਲਾ ਸ਼ੇਖ
ਐਡਾ ਆਪ ਨਹੀਂ ਜਿਹੜਾ ਗਲਾਸ ਹੈ।
ਸਟ੍ਰਾਬੇਰੀ ਮਜੀਤੋ ਪੀਂਦਾ ਮੇਰੇ ਵੀਰੇ, ਸਟ੍ਰਾਬੇਰੀ ਮਜੀਤੋ। ਕਮਲਜੀਤ ਮਾਨ, ਪਿੰਡ ਮਜਾਰੀ, ਲਾ ਕੇ ਕਾਲੇ ਰੰਗ ਦੀਆਂ ਐਨਕਾਂ ਤੇ ਬੈਠਾ Goldsouk ਚ। ਤੇਰੇ ਪਿੰਡ ਵਾਲਿਆਂ ਨੇ ਤੈਨੂੰ ਮੈਂ ਦੱਸਤਾ ਵੀ ਜਾਂਦੇ ਨੂੰ ਤੈਨੂੰ ਕਾ ਘੇਰ ਲੈਣਾ ਨਹੀਂ। ਆ ਸ਼ਾਮ ਦਾ ਇੱਕ ਸ਼ਾਨਦਾਰ ਝਾਕਾ ਦੇਖੋ ਕਿੱਡਾ ਸੋਹਣਾ ਲੱਗਦਾ ਪਿਆ। ਆ ਜਾਂਦੇ ਲੋਕੀ, ਗੱਡੀਆਂ, ਬਾਜ਼ਾਰ। ਇਹ ਨਾ ਦੇਖ ਕੇ ਉਹ ਯਾਦ ਆਉਂਦਾ ਵੀ ਵਾਈਸ ਸਿਟੀ ਜਿਹਨਾਂ ਨੇ ਦੇਖੀ ਹੈ ਨਾ ਵਾਈਸ ਸਿਟੀ ਗੇਮ, ਉਹਦੇ 'ਚ ਹੁੰਦਾ ਇਹੋ ਜਿਹਾ ਮਾਹੌਲ। ਇਹ ਵਾਈਸ ਸਿਟੀ ਵਾਲਾ ਪੂਰਾ ਸ਼ਾਮ ਤਾਂ ਯਾਰ ਕਮਾਲ ਆ। ਮੈਂ ਜਿਵੇਂ ਪਹਿਲੇ ਦਿਨ ਤੋਂ ਕਹਿ ਰਿਹਾ ਕਿ ਅਰਬ ਦੀ ਨਾ ਸ਼ਾਮ ਦੀ ਤਾਂ ਕੋਈ ਰੀਸ ਹੈ ਨਹੀਂ।
ਸੋਨਾ ਖਰੀਦਣ ਦੀ ਅਪਾਰ ਸਫਲਤਾ ਪੂਰਵਕ ਤੋਂ ਬਾਅਦ ਤੇ ਹੁਣ ਕਮਲਜੀਤ ਮਾਨ ਕਹਿੰਦਾ ਵੀ ਆਪਾਂ ਕਿਆ ਖਰੀਦਣੇ ਆ?
ਪੱਕੀ
ਪਰਫਿਊਮ ਖਰੀਦੂੰਗਾ ਕਹਿੰਦਾ ਯਾਰ, ਸੈਂਟ ਭੇਜਣੇ ਆ ਪਿੰਡ ਨੂੰ। ਤੇ ਪਿੰਡ ਵਾਲੇ ਜਿੰਨੇ ਮੁੰਡੇ ਆ ਕਹਿੰਦਾ ਉਹਨਾਂ ਦੀ ਲਿਸਟ ਇਹਨੇ ਬਣਾਈ ਵੀ ਹੈ, ਉਹਨਾਂ ਵਾਸਤੇ ਇਕੱਲੇ ਇਕੱਲੇ ਵਾਸਤੇ ਭੇਜ ਰਿਹਾ, ਤੇ ਮੇਰੇ ਤੋਂ ਲੈ ਲਿਓ ਜਾ ਕੇ।
ਮੈਂ ਨਹੀਂ ਗਿਆ ਉਹੀ ਦਲਾਸੇ ਹੈ, ਦਲਾਸੇ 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 ਹੀ ਹੈ।
ਹੈਂ? ਨਹੀਂ ਨਹੀਂ, ਮੈਂ ਉਹ ਲਿਸਟ ਮੇਰੇ ਕੋਲ ਦੇਤੀ ਵੀ ਜਿੰਨੇ ਇਹਦੇ ਪਿੰਡ ਵਾਲੇ ਆ ਨਾ ਸਾਰੇ ਮੈਨੂੰ ਬਸ ਜਾ ਕੇ ਮੈਸੇਜ ਕਰ ਲਿਓ।
ਬਾਬੇ ਤੇ ਲੈ ਲਿਓ ਸਾਰੇ ਚੇਤੇ ਨਾਲ, ਜਿਹਨੇ ਨਹੀਂ ਦਿੱਤੇ ਬਾਬਾ ਢਾਵੇ।
ਹਾਂ, ਤੇ ਇੱਧਰ ਕਹਿੰਦੇ ਯੂਸਫ ਭਾਈ ਦੇ ਜਾਣਾ, ਯੂਸਫ ਭਾਈ ਫੇਮਸ ਆ ਕਹਿੰਦੇ ਦੁਬਈ ਦਾ ਜਿਹੜਾ ਯੂਸਫ ਭਾਈ ਆ, ਸਾਰੇ ਇਹਦੇ ਹੀ ਆ ਭਰਾਵਾ। ਕਮਾਲ ਆ ਯਾਰ, ਰਸ਼ ਦੇਖ ਲੈ ਕਿੰਨਾ ਪਿਆ ਵਾ ਇੱਥੇ। ਹੈਂ, ਇੱਥੇ ਕਿਤੇ ਵਾਰੀ ਆਣੀ। ਯੂਸਫ ਭਾਈ ਹੋਣੀ ਦਾ ਭਾਈ ਗਾਹ ਪਾਈ ਫਿਰਦੇ ਨੇ ਜੀ। ਵਾਹ ਜੀ ਵਾਹ, ਨਾਲ ਦੀ ਨਾਲ ਤਿਆਰ ਕਰਕੇ ਦਿੰਦੇ ਆ ਯੂਸਫ ਭਾਈ ਹੋਣੀ। ਆਹ ਮਸ਼ੀਨਾਂ ਨੇ, ਆਹ ਘੋਲੀ ਜਾਂਦੇ ਆ, ਪੁੱਛ ਲੈਂਦੇ ਆ ਕਿ ਬਈ ਕਿਹੜਾ ਤੁਸੀਂ ਫਰੈਗਰੈਂਸ ਲੈਣੀ ਹੈ, ਕਿਹੜੀ ਖੁਸ਼ਬੂ ਵਾਲਾ ਲੈਣਾ, ਨਾਲ ਦੀ ਨਾਲ ਤਿਆਰ ਕਰਕੇ ਤੁਹਾਨੂੰ ਬੋਟਲ 'ਚ ਪਾ ਕੇ ਦੇ ਦਿੰਦੇ ਆ। ਆਹ ਪਿੱਛੇ ਸਾਰੇ ਇਹਨਾਂ ਦੇ ਜਿਹੜੇ ਆ ਉਹ ਲਾ ਲਓ ਵੀ ਉਹ ਪਈਆਂ ਨੇ ਮੁਸ਼ਕਾਂ ਵਾਲੀਆਂ ਡੱਬੀਆਂ ਵੀ ਭਾਈ, ਅਲੱਗ-ਅਲੱਗ ਸਮੈਲਾਂ ਵਾਲੀਆਂ ਵੀ ਤੁਹਾਡੇ ਕਿਹੋ ਜਿਹੀ ਚਾਹੀਦੀ ਆ। ਆ ਲੈ ਉਹ ਪਾਤਾ ਉਹਨੇ ਘਰ ਗੱਲ। ਕਮਲਜੀਤ ਲੈ ਕੇ ਆਇਆ, ਹੁਣ ਦੇਖਦੇ ਆ ਇੱਥੇ ਤੇ ਕਿਹੜਾ ਲੈਂਦਾ ਏ। ਚੱਲ ਆ ਜਾ ਲਈਏ,
ਪੁੱਛ ਕਿਹੜਾ ਲੈਣਾ ਹੈ?
ਕਰ ਇਹਨੂੰ ਅੱਗੇ ਹੋ ਗੱਲ।
ਹਜੇ ਲੱਗਿਆ ਬਣਾਉਣ ਕਿਸੇ ਦਾ।
ਆਹ ਛੋਟੀ ਜਿਹੀ ਦੁਕਾਨ ਹੈ, ਇਹਦੇ ਅੰਦਰ ਲਿਫਟ ਵੀ ਲਾਈ ਵੀ ਆ ਲੈ ਕਾਮਿਆਂ ਲਈ। ਐ ਕਮਲ ਜੀ, ਮੈਂ ਕਿਹਾ ਛੋਟੀ ਜਿਹੀ ਦੁਕਾਨ ਆ, ਬੰਦੇ ਨੇ ਗਾਹ ਪਾਇਆ ਹੋਇਆ ਅੰਦਰ, ਸਾਹ ਲੈਣਾ ਔਖਾ ਹੋਇਆ ਪਿਆ।
ਤਿੰਨ ਗਿਆ, ਇੱਕ ਥੋੜੀ ਹੈ।
ਉਹ ਇਹਦੇ ਅੰਦਰ ਲਿਫਟ ਲੱਗੀ ਵੀ, ਉਹ ਦੇਖੀ ਤੂੰ ਕੋਰਨਰ ਤੇ, ਉਹ ਬੰਦੇ ਉੱਪਰ ਥੱਲੇ ਜਾਈ ਜਾਂਦੇ।
ਆਹੋ,
ਦੇਖ ਲੈ ਇੰਨੀ ਕੁ ਦੁਕਾਨ 'ਚ ਆਪ ਕਮਾਲ ਹੈ ਯਾਰ।
ਇਹਦੀ ਦੀਆਂ ਦੁਕਾਨਾਂ ਸਾਰੀਆਂ।
ਯੂਸਫ ਭਾਈ ਕਹਿੰਦੇ ਆ ਵੀ ਦੁਬਈ ਦਾ ਸਭ ਤੋਂ ਫੇਮਸ ਬੰਦਾ, ਤੇ ਕਿਸੇ ਨੇ ਊਦ ਬਣਵਾਉਣੇ ਆ, ਕਿਸੇ ਨੇ ਕੁਝ ਵੀ ਸੈਂਟ ਸੁੰਟ ਤਿਆਰ ਕਰਾਉਣੇ ਆ ਵਧੀਆ ਮੁਸ਼ਕਾਂ ਵਾਲੇ, ਉਹ ਇੱਥੋਂ ਕਰਾਓ। ਕਮਾਲ ਹੈ ਯਾਰ। ਇਹ ਹੈਗਾ ਕਿੱਥੇ? ਦਾਇਰਾ ਚ ਓਲਡ ਸੂਕ ਦੇ ਬਿਲਕੁਲ ਸਾਹਮਣੇ। ਤੇ ਇੱਧਰ ਦੇ ਪਾਸੇ ਹੈਗਾ ਸੁਹੈਨ ਅਲੀ ਜਨਰਲ ਟ੍ਰੇਡਿੰਗ ਤੇ ਕੋਰਨਰ ਤੇ ਆ, ਤੁਹਾਨੂੰ ਇੱਥੇ ਪਤਾ ਲੱਗ ਜਾਣਾ, ਉੱਤੇ ਬੜਾ ਬੜਾ ਕਰਕੇ ਲਿਖਿਆ ਵਾ। ਆ ਇੱਥੇ ਹੁਣ ਬਾਈ ਕੋਲ ਆਪਾਂ ਆਰਡਰ ਕੀਤਾ ਤੇ ਇਹਨੂੰ ਬਸ ਅਸੀਂ ਲਿਆ ਕੇ ਉਹ ਦੱਸ ਦਿੱਤਾ ਵੀ ਬਈ ਸਾਨੂੰ ਇਹੋ ਜਿਹਾ ਚਾਹੀਦਾ ਹੈ। ਫਰੈਗਰੈਂਸ ਤੁਸੀਂ ਦੱਸ ਦਿਓ, ਚਾਹੇ ਉਹ ਤੁਸੀਂ ਰੁਮਾਲ 'ਚ ਲੈ ਆਓ, ਕੱਪੜੇ 'ਚ ਲੈ ਆਓ, ਜਾਂ ਕੋਈ ਵੀ ਸੈਂਪਲ ਦੇ ਦਿਓ, ਉਹ ਜਿਹਨੂੰ ਫਰੈਗਰੈਂਸ ਦੱਸ ਦਿਓ, ਤਿਆਰ ਕਰਕੇ ਤੁਹਾਨੂੰ ਪੰਦਰਾਂ ਵੀਹ ਮਿੰਟ ਦੇ ਅੰਦਰ ਦੇ ਦਿੰਦਾ ਹੈ। ਤੇ ਅੱਖਾਂ ਸਾਹਮਣੇ ਹੀ ਤਿਆਰ ਕਰਦਾ ਪਿਆ। ਇਹਨੂੰ ਆਰਡਰ ਦੇ ਦਿੱਤਾ, ਕਹਿੰਦਾ ਵੀਹ ਕੁ ਮਿੰਟ ਰੁਕ ਜਾਓ, ਤੁਹਾਨੂੰ ਤੁਹਾਡਾ ਆਰਡਰ ਮਿਲ ਜਾਊਗਾ। ਆਹ ਲੱਗਿਆ ਬੰਦਾ ਤਿਆਰ ਕਰਨ।
ਇੱਧਰ ਦੁਬਈ ਫਰੇਮ, ਦੁਬਈ ਫਰੇਮ ਦੇ ਨਾਲ ਸਾਹਮਣੇ ਦੇਖਦੀਆਂ ਉੱਚੀਆਂ ਉੱਚੀਆਂ ਇਮਾਰਤਾਂ ਤੇ ਓਹੋ ਬਲਰ ਹੀ ਹੋ ਗਿਆ।
ਸ਼ੀਸ਼ਾ ਲਾ ਲਿਆ ਕਿਆ ਹੋਇਆ?
ਆਹ ਇੱਕ ਇਮਾਰਤ ਹੈ, ਦੇਖਿਓ ਬਈ, ਇਹ ਕਿੱਦਾਂ ਬਾਹਰ ਨੂੰ ਇਹਦਾ ਮੂੰਹ ਜਿਹਾ ਕੱਢਿਆ ਵਾ, ਐਚ ਜੀ ਬਣਾਈ ਵੀ ਹੈ ਇਹਦੀ ਐਚ। ਇਹ ਕਰਦੇ ਹੀ ਹੋਰ ਇਸ ਤਰ੍ਹਾਂ ਦੇ ਕੰਮ ਨੇ, ਬਿਲਡਿੰਗਾਂ ਦੇ ਉੱਤੇ ਜਿਹੜੇ ਐਕਸਪੈਰੀਮੈਂਟ ਕਰੀ ਜਾਂਦੇ ਆ। ਤੇ ਕਿੱਡੇ ਇਹਦੇ ਮੂੰਹ ਜਿਹਾ ਕੱਢਿਆ ਬਾਹਰ ਨੂੰ, ਐਚ ਬਣਾਈ ਆ, ਐਚ ਵਾਲੀ ਬਿਲਡਿੰਗ ਕਹਿੰਦੇ ਆ ਇਹਨੂੰ। ਤੇ ਹੁਣ ਆ ਗਈ ਸੁਰੰਗਾ। ਆਹ ਜਿਹੜੀ ਇਮਾਰਤ ਆ ਟੋਇਟਾ ਵਾਲਿਆਂ ਦੀ, ਦੱਸਦੇ ਆ ਵੀ ਦੁਬਈ ਦੀ ਸਭ ਤੋਂ ਪੁਰਾਣੀ ਇਮਾਰਤ ਆ ਹੈ। ਸਭ ਤੋਂ ਪਹਿਲਾਂ ਦੁਬਈ 'ਚ ਜਿਹੜੀ ਆ ਆਹ ਇਮਾਰਤ ਬਣੀ ਹੈ, ਫੇਰ ਜਾ ਕੇ ਜਿਹੜੀਆਂ ਹੁਣ ਤੁਸੀਂ ਵੱਡੀਆਂ ਵੱਡੀਆਂ ਇਮਾਰਤਾਂ ਦੇਖਦੇ ਆ ਉਹ ਬਣੀਆਂ ਨੇ। ਟੋਇਟਾ ਵਾਲਿਆਂ ਦੀ ਸੀਗੀ ਕਹਿੰਦੇ ਇੱਥੇ ਰਿਹਾਇਸ਼ ਤੇ ਇੱਕ ਕੰਪਨੀ। ਤੇ ਹੁਣ ਹੁਣ ਦੀ ਦੁਬਈ ਦੇਖੀ ਜਾਵੇ ਤਾਂ ਉਹ ਇਹੋ ਜਿਹੀ ਹੈ। ਆਹ ਜਿਹੜਾ ਸੱਪ ਦੀ ਕੂੰਜ ਹੁੰਦੀ ਹੈ, ਕਾਲਾ ਖੜਪਾ ਸੱਪ ਹੁੰਦਾ, ਉਹਦੀ ਕੂੰਜ ਹੁੰਦੀ ਇਹੋ ਜਿਹੀ, ਇਹਨਾਂ ਨੇ ਲਾ ਕੇ ਲਾਈਟਾਂ ਤੇ ਬਣਾਈ ਇਮਾਰਤ। ਕਮਾਲ ਹੈ ਯਾਰ। ਘੁੰਮਦੇ ਘੁਮਾਉਂਦੇ ਫੇਰ ਉਹੀ ਬੁਰਜ ਖਲੀਫੇ ਦੇ ਥੱਲੇ ਪੁੱਜ ਗਏ ਆ। ਚੱਲਦੀਆਂ ਇੱਥੇ ਫੁੱਲਾਂ ਵਾਲੀਆਂ ਲਾਈਟਾਂ ਤੇ dubaimall. ਸੂਕ ਬਾਜ਼ਾਰ ਦੇਖਣ ਤੋਂ ਬਾਅਦ ਹੁਣ ਆਪਾਂ ਪੁੱਜੇ ਹਾਂ dubaimall, ਵੱਡਾ ਬਾਜ਼ਾਰ ਜਿੱਥੇ ਵੱਡੀਆਂ ਦੁਕਾਨਾਂ। ਤੇ ਕਮਲਜੀਤ, ਕਮਲਜੀਤ ਦਾ ਕੰਮ ਹੈ ਇੰਜੀਨੀਅਰਿੰਗ ਲਾਈਨ ਦਾ, ਤੇ ਪਹਿਲਾਂ ਇਹ ਇੱਥੇ ਕੰਮ ਕਰਦਾ ਰਿਹਾ ਹੈ ਨਾ। ਤੇ ਆਹ ਮੋਲ 'ਚ ਜਿਹੜੀਆਂ ਆਹ ਸੀਲਿੰਗਾਂ ਵਗੈਰਾ ਜਿਹੜੀਆਂ ਹੋਈਆਂ ਨੇ ਹੈ, ਇਹਨਾਂ ਦਾ ਇਹ ਕੰਮ ਕਰਦਾ ਰਿਹਾ। ਕਿੰਨਾ ਚਿਰ ਕੀਤਾ?
ਡੇਢ ਸਾਲ
ਡੇਢ ਸਾਲ ਜਿਹੜਾ ਕਮਲਜੀਤ ਨੇ ਆ ਆ dubaimall 'ਚ ਹੀ ਕੰਮ ਕੀਤਾ ਹੈ।
ਦੁਬਈ ਮੋਲ ਤੇ।
ਹਾਂਜੀ sir,
photo
photo, okay photo. Kamaljit ਤਾਂ ਕੱਟਤਾ ਘਰ ਗੱਲ।
ਸਮਝ ਨਹੀਂ ਆਇਆ ਵੀਰੇ, ਮੈਂ ਵੀ ਪਾਕਿਸਤਾਨੀ ਹਾਂ।
ਹਾਂ ਹਾਂ, ਉਹ ਲੈ ਇਹਦਾ ਬਾਬੂ ਜੀ ਪੂਰੀ ਫੀਲਿੰਗ ਲੈਂਦਾ
ਉਹ ਬੱਬਲੂ ਕਰਦੇ ਹੁਣ ਕੁੱਟਣਾ ਪਾਉਂਦਾ ਨੇ।
ਕਰ ਗਿਆ ਕਲੋਲ। ਆਹੋ ਮੈਨੂੰ ਪਤਾ ਕਰਤੀ ਕਲੋਲ ਉਹਨੇ ਭਰਾਵਾ, ਕਹਿੰਦਾ ਮੈਂ ਵੀ ਪਾਕਿਸਤਾਨੀ ਹੈ। ਆ ਇੱਕ ਬਾਈ ਏਦਾਂ ਲੱਗਦਾ ਜਿੱਦਾਂ ਇਹਨਾਂ punjabi ਹੁੰਦਾ, ਪਰ ਇਹ ਹੈ ਗੋਰਾ ਏ। ਇਹ ਨਾ ਗੁੱਟਾ ਕੀਤਾ ਵਾ, ਠੀਕ ਹੈ ਨਾ, ਤਾਂ ਗੁੱਟਾ ਕੀਤਾ ਵਾ, ਪਰ ਦਾੜੀ ਵੀ ਰੱਖੀ ਵੀ ਆ ਹਲਕੀ ਹਲਕੀ। ਤੇ ਦੇਖ ਕੇ ਲੱਗਿਆ, ਮੈਂ ਕਿਹਾ ਯਾਰ ਆਹ punjabi ਕਿੱਧਰ ਫਿਰੀ ਜਾਂਦਾ ਕੋਈ ਆਪਣਾ ਦਾੜੀ ਕੱਟ ਕੇ ਤੇ ਗੁੱਟਾ ਕਰਕੇ, ਪਰ ਇਹ ਹੈ ਅੰਗਰੇਜ਼ ਆ।
ਆਹ ਸਾਹਮਣੇ ਹੁਣ ਕੈਮਰੇ 'ਚ ਜਿਹੜੇ ਦਿਖਦੇ ਪਏ ਆ ਸਾਰੇ ਦੇ ਸਾਰੇ ਸੈਂਟ ਹੈ। ਇੰਨੀਆਂ ਤਰ੍ਹਾਂ ਦੇ ਸੈਂਟ ਰੱਖੇ ਇਹਨਾਂ ਨੇ ਕਿ ਆ ਲਾ ਲਓ। ਇਹ ਦੁਕਾਨ ਹੈ, ਸ਼ੋਰੂਮ ਹੈ ਸੈਂਟ ਦਾ, ਪਰ ਇਹਨਾਂ ਨੇ ਬਾਹਰ ਡਿਸਪਲੇ ਲਾਈ ਹੈ। ਇਹ ਡਿਸਪਲੇ ਦੇਖ ਲਓ ਵੀ ਹੁਣ ਇੰਨੀ ਤਰ੍ਹਾਂ ਦੇ ਸੈਂਟ ਆ, ਇੱਥੋਂ ਸਿਲੈਕਟ ਕਰੋ ਤੇ ਜਾ ਕੇ ਲੈ ਲਓ। ਇਹਦਾ ਨਾਮ ਹੈਗਾ only at April, you are April ਤੇ only at April, April beauty. ਇਹਨਾਂ ਕੋਲ ਮਿਲਦੇ ਆ ਸੈਂਟ ਸਾਰੇ। ਅੰਦਰ ਵੀ ਪੂਰਾ ਭਰਿਆ ਪਿਆ ਸਾਰਾ ਸੈਂਟਾਂ ਦੇ ਨਾਲ।
ਠੀਕ ਹੈ।
ਠੀਕ ਹੈ, ਠੀਕ ਹੈ, ਡਨ ਹੈ। ਤੇ ਅੱਜ ਸੋਨੇ ਵਾਲਾ ਬਾਜ਼ਾਰ Goldsouk ਦੇਖਣ ਤੋਂ ਬਾਅਦ, dubaimall ਘੁੰਮਣ ਤੋਂ ਬਾਅਦ ਤੇ ਅੱਜ ਦੇ ਦਿਨ ਦੀ ਸਮਾਪਤੀ ਹੈ। ਹੁਣ ਜਾਂਦੀ ਵਾਰ ਦੇ ਮੇਲੇ ਗੇਲੇ ਆ ਥੋੜ੍ਹਾ ਬਹੁਤ। ਕੱਲ੍ਹ ਨੂੰ, ਪਰਸੋਂ ਨੂੰ, ਕੱਲ੍ਹ ਨੂੰ ਚਲੇ ਜਾਣਾ ਅਬੂ ਧਾਬੀ ਨੂੰ ਤੇ ਦੋ ਦਿਨਾਂ ਦੇ ਬਾਅਦ ਆਪਣੀ ਰਵਾਨਗੀ ਹੈ Punjab ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੇ ਨਾਲ ਸਾਡੇ ਕਮਲਜੀਤ ਮਾਨ ਹੈ। ਕਮਲਜੀਤ ਮਾਨ ਉਹਨਾਂ ਨੇ ਅੱਜ ਰੱਜ ਰੱਜ ਕੇ ਸ਼ੋਪਿੰਗਾਂ ਕੀਤੀਆਂ ਨੇ ਤੇ ਵਧੀਆ ਰਿਹਾ ਯਾਰ ਬਾਜ਼ਾਰਾਂ ਦਾ ਗੇੜਾ, ਤਾਂ ਸੋਨੇ ਦਾ ਬਾਜ਼ਾਰ ਵੀ ਦੇਖ ਲਿਆ। ਲੈਣਾ ਲੂਣਾ ਤਾਂ ਚਲੋ ਕੀ ਸੀ, ਉਦੋਂ ਮਜ਼ਾਕ ਕਰਦੇ ਸੀ, ਪਰ ਸੀਗਾ ਦੇਖਣ ਦਾ, ਦੇਖ ਆਏ, ਘੁੰਮ ਆਏ ਤੇ ਕੁਛ ਕੁ ਚੀਜ਼ਾਂ ਜਿਹੜੀਆਂ ਲੋੜੀਂਦੀਆਂ ਸੀਗੀਆਂ ਉਹ ਲੈ ਕੇ ਤੇ ਹੁਣ ਦੁਬਾਰਾ ਘਰ ਵੱਲ ਨੂੰ ਵਾਪਸੀ ਹੈ। ਤੇ ਬਾਕੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦੇ ਰਿਹਾ ਕਰੋ। ਇਹ ਵੀਡੀਓ ਕੋਈ ਬਹੁਤਾ ਸਿੱਖਣ ਸੁੱਖਣ ਵਾਲਾ ਹੈ ਨਹੀਂ ਵੀ ਕੋਈ ਐਵੇਂ ਕਹੀਏ ਵੀ ਕੋਈ ਤੁਸੀਂ ਜ਼ਰੂਰੀ ਲਾਜ਼ਮੀ ਉਹ ਦੇਖਣੀ ਹੈ, ਟਾਈਮ ਹੋਵੇ ਤਾਂ ਦੇਖ ਲਿਓ, ਨਹੀਂ ਆ ਤਾਂ ਵੀ ਕੋਈ ਗੱਲ ਨਹੀਂ ਆ। ਧੰਨਵਾਦ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।